ਅਸੀਂ ਜਿੰਨੇ ਵੀ ਰਿਸ਼ਤੇ ਅਪਲੋਡ ਕਰਦੇ ਆਂ, ਹਰੇਕ ਦੇ ਉੱਪਰ ਵੀਡੀਓ ਦੇ ਲਾਸਟ ਤੇ ਹੇਠਾਂ ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਲਿਖਿਆ ਹੁੰਦਾ ਹੈ। ਤੁਸੀਂ ਵੀ ਜੇਕਰ ਆਪਣੀ ਐਡ ਪਵਾਉਣੀ ਹੈ, ਉਹ ਹੇਠਾਂ ਜੋ ਪੀਲੀ ਪੱਟੀ 'ਚ ਨੰਬਰ ਹੁੰਦਾ, ਉਹ ਸਾਡਾ ਹੁੰਦਾ। ਲਾਲ ਪੱਟੀ ਵਾਲਾ ਪਰਿਵਾਰ ਦਾ ਨੰਬਰ ਹੁੰਦਾ, ਹੇਠਾਂ ਸਾਡਾ ਹੁੰਦਾ। ਤੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਡੇ ਕੋਲ ਹਰੇਕ ਰਿਸ਼ਤਾ ਪਹੁੰਚੇ। ਪ੍ਰੋਫਾਈਲ ਨੰਬਰ MB 14401, ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ। ਭੈਣਾਂ ਚਾਰ ਮੈਰਿਡ ਨੇ, ਭਰਾ ਇੱਕ ਮੈਰਿਡ ਆ। ਕੱਦ 5 ਫੁੱਟ 9 ਇੰਚ, ਕਾਸਟ ਮਹਿਰੇ ਰਾਜਪੂਤ, ਗੋਤ ਮੂਲਾ, 30/8/92 ਦਾ ਡੇਟ ਆਫ ਬਰਥ ਹੈ ਜੀ। ਕੰਮ ਆਪਣਾ ਬਿਲਡਿੰਗ ਅਤੇ ਜਿਹੜਾ ਟਰਾਂਸਪੋਰਟਿੰਗ ਦਾ ਦਫ਼ਤਰ ਹੈ। ਤੇ ਜਿਹੜਾ ਮੁੰਡਾ ਪੜ੍ਹੀ ਲਿਖੀ ਕੁੜੀ ਦਾ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ। ਤੇ ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ ਜੀ, WhatsApp ਆਉਣ ਲਈ ਲਿਖਿਆ ਹੋਇਆ ਜਿਹੜਾ, ਤੇ ਬਾਕੀ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ। ਐਡ ਪਵਾਉਣ ਲਈ ਸਾਡੇ ਨਾਲ ਗੱਲ ਕਰੋ, WhatsApp ਤੇ ਮੈਸੇਜ ਕਰੋ ਤੇ ਲਾਲ ਪੱਟੀ ਵਾਲਿਆਂ ਦੇ ਪਰਿਵਾਰਾਂ ਨਾਲ ਗੱਲ ਕਰੋ। ਪ੍ਰੋਫਾਈਲ ਨੰਬਰ MB 1402, ਨਾਮ ਸਿੰਘ, ਪਤਾ ਜਗਰਾਉਂ Ludhiana ਤੋਂ ਬਿਲੋਂਗ ਕਰਦੇ, ਬੀ ਫਾਰਮੇਸੀ ਮੈਡੀਕਲ ਦੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਰਵਿਦਾਸੀਆ ਸਿੱਖ, ਗੋਤ ਕਰੜਾ, 27/6/97 ਦਾ ਡੇਟ ਆਫ ਬਰਥ ਹੈ ਜੀ। Canada ਵਰਕ ਪਰਮਿਟ ਤੇ ਹੈ ਮੁੰਡਾ ਤੇ ਪਿਤਾ ਦਾ ਆਪਣਾ ਮੈਡੀਕਲ ਹੈ, ਮਾਤਾ ਗੌਰਮੈਂਟ ਜੌਬ ਤੋਂ ਰਿਟਾਇਰਡ ਨੇ। ਕੁੜੀ Canada PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਤੇ 5 ਫੁੱਟ 5 ਇੰਚ ਤੋਂ ਪਲੱਸ ਹੋਵੇ, ਕੋਈ ਜਾਤੀ ਬੰਧਨ ਨਹੀਂ। ਲਾਲ ਪੱਟੀ ਦੇ ਵਿੱਚ ਦੋ ਨੰਬਰ ਪਰਿਵਾਰ ਦੇ ਆ ਗਏ, ਇਹਨਾਂ ਦੇ ਉੱਤੇ ਗੱਲ ਕਰੋ ਰਿਸ਼ਤੇ ਦੀ, ਤੇ ਹੇਠਾਂ ਪੀਲੀ ਪੱਟੀ ਵਾਲਾ ਸਾਡਾ ਨੰਬਰ ਹੈ। ਅਗਲਾ ਰਿਸ਼ਤਾ ਨੋਟ ਕਰੋ। ਪ੍ਰੋਫਾਈਲ ਨੰਬਰ MB 140, ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦੇ ਆ ਜੀ। ਪਲੱਸ 2 ਜਿਹੜੀ ਪੜ੍ਹਾਈ ਕੀਤੀ ਹੋਈ ਹੈ ਮੁੰਡੇ ਦੀ, ਤੇ ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ। ਕੱਦ 6 ਫੁੱਟ ਹੈ ਜੀ ਮੁੰਡੇ ਦਾ, ਕਾਸਟ ਜੱਟ ਸਿੱਖ, ਗੋਤ ਸਿੱਧੂ ਹੈ। ਡੇਟ ਆਫ ਬਰਥ ਹੈ ਜਿਹੜੀ 27/11/87 ਦੀ ਹੈ। ਕੰਮ ਆ ਜਿਹੜਾ ਜਰਮਨੀ PR ਆ ਮੁੰਡਾ ਵਿਦ ਆਲ ਫੈਮਿਲੀ, ਤੇ ਪ੍ਰਾਪਰਟੀ ਇੰਡੀਆ ਦੇ ਵਿੱਚ ਤੇ ਜਰਮਨੀ ਆਪਣਾ ਘਰ ਹੈਗਾ। ਤੇ ਕੁੜੀ 5 ਫੁੱਟ 5 ਤੋਂ ਘੱਟ ਨਾ ਹੋਵੇ, ਬੀਐਸਸੀ ਨਰਸਿੰਗ, ਐਮਏ ਬੀਐਡ ਨੂੰ ਪਹਿਲ ਹੈ, ਮੈਰਿਜ ਬਿਊਰੋ ਮਾਫ ਕਰਨ, ਮੋਗਾ ਤੇ Ludhiana ਨੂੰ ਪਹਿਲ ਹੈ। ਬਾਹਰ ਦਾ ਹੀ ਨੰਬਰ ਹੈ ਇਹਨਾਂ ਦਾ WhatsApp ਵਾਲਾ, +49 ਵਾਲਾ ਕੋਡ ਲਗਾ ਲਿਆ ਕਰੋ ਲਾਲ ਪੱਟੀ ਦੇ ਵਿੱਚ, ਤੇ ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਤੇ ਸਿਰਫ ਸਾਨੂੰ ਹੈਲੋ ਕਰੋ ਐਡ ਪਵਾਉਣ ਲਈ, ਫੋਨ ਨਾ ਲਾਓ ਕਿਉਂਕਿ ਫੋਨ ਬਹੁਤ ਜ਼ਿਆਦਾ ਹੁੰਦੇ, ਚੱਕੇ ਨਹੀਂ ਜਾਂਦੇ। ਪ੍ਰੋਫਾਈਲ ਨੰਬਰ MB 1404, ਨਾਮ ਸਿੰਘ, ਪਤਾ Amritsar ਸਾਹਿਬ ਤੋਂ ਬਿਲੋਂਗ ਕਰਦੇ ਆ। ਬੈਚਲਰ ਆਫ ਫਿਜ਼ੀਓਥੈਰੇਪੀ MPT, ਹੁਣ ਮਾਸਟਰ ਫਿਜ਼ੀਓਥੈਰੇਪੀ MPT ਕਰ ਰਹੇ ਨੇ, BPT ਕੀਤੀ ਹੋਈ ਹੈ ਪਹਿਲਾਂ। ਤੇ ਭੈਣਾਂ ਦੋ ਨੇ ਆਸਟ੍ਰੇਲੀਆ, ਭਰਾ ਕੋਈ ਨਹੀਂ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ ਆ। ਡੇਟ ਆਫ ਬਰਥ 28/6/98 ਦਾ ਜੀ। ਕੰਮ ਡਬਲ ਸਟੋਰੀ ਕੋਠੀ ਹੈਗੀ, ਦੋ ਪਲਾਟ ਨੇ ਜਿਨ੍ਹਾਂ ਦੀ 1.5 ਕਰੋੜ ਤੋਂ ਉੱਪਰ ਜਿਹੜੀ ਰੇਟ ਹੈ, 1 ਕਿੱਲਾ ਜ਼ਮੀਨ ਆ। ਪਿਤਾ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਨੇ। ਮੈਡੀਕਲ ਲਾਈਨ ਦੇ ਵਿੱਚ BDS, MSc, BSc nursing ਜਾਂ ਗੌਰਮੈਂਟ ਜੌਬ ਤੇ ਕੁੜੀ ਚਾਹੀਦੀ ਹੈ। ਲਾਲ ਪੱਟੀ 'ਚ ਨੰਬਰ ਸੀ, ਇਹਨਾਂ ਨਾਲ ਡਾਇਰੈਕਟ ਗੱਲ ਕਰੋ। ਪ੍ਰੋਫਾਈਲ ਨੰਬਰ MB 1405, ਨਾਮ ਕੌਰ, ਪਤਾ ਬਠਿੰਡਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ BSc agriculture ਦੀ ਕੀਤੀ ਹੋਈ ਹੈ। ਭੈਣਾਂ ਕੋਈ ਨਹੀਂ, ਭਰਾ ਇੱਕ ਹੈ, ਕੱਦ 5 ਫੁੱਟ 4 ਹੈ ਜੀ, 4 ਇੰਚ ਹੈ।
ਕਾਸਟ ਰਵਿਦਾਸੀਆ ਸਿੱਖ ਹੈ, ਗੋਤ ਸੀਮਾਰ ਹੈ ਜੀ। 1998 ਦਾ ਕੁੜੀ ਦਾ ਜਿਹੜਾ ਡੇਟ ਆਫ ਬਰਥ ਹੈ। ਕੰਮ ਪਿਤਾ ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰਡ ਹੈ ਤੇ ਜਿਹੜਾ ਇਹਨਾਂ ਨੂੰ ਮੁੰਡਾ ਚਾਹੀਦਾ ਗੌਰਮੈਂਟ ਜੋਬ ਤੇ ਹੋਵੇ ਜਾਂ ਕਿਸੇ ਵੀ ਕੰਟਰੀ ਦੇ ਵਿੱਚ PR ਹੋਵੇ ਜਾਂ ਆਪਣਾ ਚੰਗਾ ਕਾਰੋਬਾਰ ਹੋਵੇ ਤੇ ਮੁੰਡਾ ਪੱਗ ਬੰਨ੍ਹਦਾ ਹੋਵੇ। ਬਠਿੰਡਾ, Barnala, ਮਾਨਸਾ ਨੂੰ ਪਹਿਲ ਹੈ। ਇੱਕ WhatsApp ਵਾਲਾ ਨੰਬਰ ਦਿੱਤਾ, ਇੱਕ ਕਾਲਿੰਗ ਵਾਲਾ। ਲਾਲ ਪੱਟੀ ਦੇ ਵਿੱਚ ਡਾਇਰੈਕਟ ਇਹਨਾਂ ਨਾਲ ਗੱਲ ਕਰੋ ਤੇ ਹੇਠਾਂ ਪੀਲੀ ਪੱਟੀ ਦੇ ਵਿੱਚ ਐਡ ਪਾਉਣ ਲਈ ਸਾਨੂੰ WhatsApp ਤੇ ਮੈਸੇਜ ਕਰੋ ਹੈਲੋ। ਪ੍ਰੋਫਾਈਲ ਨੰਬਰ MB1406, ਨਾਮ ਸਿੰਘ, ਪਤਾ ਸੁਨਾਮ ਸੰਗਰੂਰ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਗ੍ਰੈਜੂਏਟ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਹੈ, ਕੱਦ 5 ਫੁੱਟ 7 ਇੰਚ, ਕਾਸਟ ਖੱਤਰੀ ਆ, ਗੋਤ ਘੂਰਾ, ਡੇਟ ਆਫ ਬਰਥ 5/12/96 ਦੀ ਹੈ ਜੀ। ਕੰਮ ਜੀਰਕਪੁਰ ਪ੍ਰਾਈਵੇਟ ਜੋਬ ਆ ਮੁੰਡੇ ਦੀ। ਪੜ੍ਹੀ ਲਿਖੀ ਸੁੰਦਰ ਕੁੜੀ ਦਾ ਰਿਸ਼ਤਾ ਇਹਨਾਂ ਨੂੰ ਚਾਹੀਦਾ ਗਾ ਤੇ ਕੋਈ ਜਾਤੀ ਬੰਧਨ ਨਹੀਂ ਹੈਗਾ। ਤੇ ਲਾਲ ਪੱਟੀ ਦੇ ਵਿੱਚ ਜੋ 99 ਵਾਲਾ ਨੰਬਰ ਹੈ, ਇਹ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਗੱਲ ਕਰੋ। ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ। ਜਿਨ੍ਹਾਂ ਨੇ ਐਡ ਪਾਉਣੀ ਹੁੰਦੀ ਹੈ, ਪੀਲੀ ਪੱਟੀ ਵਾਲੇ ਨੰਬਰ ਤੇ ਸਿਰਫ ਹੈਲੋ ਲਿਖ ਕੇ ਭੇਜਿਆ ਕਰੋ, ਕਾਲ ਨਾ ਕਰਿਆ ਕਰੋ। ਤੇ ਕੋਈ ਵੀ ਰਿਸ਼ਤਾ ਮਿਸ ਨਾ ਹੋਵੇ, ਚੈਨਲ ਸਬਸਕ੍ਰਾਈਬ ਜ਼ਰੂਰ।